ਲੈ ਲਈਆਂ ਪੋਜੀਸ਼ਨਾਂ। ਦੋਨੇ ਹੀ ਆ, ਦੋਨੇ ਹੀ ਆ। ਹਾਂ, ਇੱਕੋ ਹੀ ਲਾ ਦੇ ਜਿੱਦਾਂ ਪੋਜੀਸ਼ਨ।
ਪ੍ਰਵੀਨ ਕਿਵੇਂ ਰੋਡ ਤੋਂ ਵਿਚਾਲੇ ਆ ਗਿਆ ਵੀ।
ਮੂਹਰੇ ਖੜ ਜਾਓ ਆਪਣੇ, ਮੂਹਰੇ ਖੜ ਜਾਓ, ਮੂਹਰੇ ਖੜ ਜਾਓ ਮੂਹਰੇ।
ਇੱਥੇ ਖੜ ਜਾਓ।
ਇੱਧਰ ਇੱਥੇ ਖੜ ਜਾਓ।
ਸਾਰੇ ਹੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਾਹਿਬਾਨ ਪਹੁੰਚੇ ਨੇ, ਅਹੁਦੇਦਾਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਸਪੈਸ਼ਲੀ ਤੌਰ ਤੇ ਧੰਨਵਾਦ ਆ ਬਾਈ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਸਾਹਿਬ ਸਿੰਘ ਜੀ ਉਗੋਕੇ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਨਾਰਮਲ ਘਰ ਦੇ ਵਿੱਚੋਂ ਉੱਠ ਕੇ ਚੋਣ ਜਿੱਤੀ ਤੇ ਉਸ ਤੋਂ ਬਾਅਦ ਵੀ ਆਪਣੇ ਪਾਰਟੀ ਵਰਕਰਾਂ ਨੂੰ ਨਾਲ ਰੱਖਦੇ ਹੋਏ ਆਮ ਘਰਾਂ ਦੇ ਜਵਾਕਾਂ ਨੂੰ ਆ ਜਿਹੜਾ ਐਡੀਆਂ ਐਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਦਿੱਤੀਆਂ ਨੇ। ਦੂਜੀ ਗੱਲ, ਜਿੰਨੇ ਵੀ ਮੇਰੇ ਆਪਰੇਟਰ ਭਰਾ ਆਸੇ-ਪਾਸੇ ਬੈਠੇ ਨੇ ਜਾਂ ਸਾਡੇ ਸਾਹਮਣੇ ਖੜੇ ਨੇ, ਮੈਂ ਸਾਰਿਆਂ ਨੂੰ ਇੱਕੋ ਗੱਲ ਦੱਸਦਾ ਕਿ ਯੂਨੀਅਨ ਬਾਈ ਤੁਸੀਂ ਪਹਿਲਾਂ ਸਾਰੀ ਉਮਰ ਚਲਾਉਂਦੇ ਆਏ ਹੋ, ਮੈਂ ਬਹੁਤ ਛੋਟਾ, ਓਨੇ ਓਨੇ ਸਾਲ ਤੁਹਾਨੂੰ ਯੂਨੀਅਨ 'ਚ ਕੰਮ ਕਰਦੇ ਨੂੰ ਹੋ ਗਏ ਜਿੰਨੀ ਮੇਰੀ ਉਮਰ ਆ। ਮੈਨੂੰ ਕੋਈ ਤਜਰਬਾ ਨਹੀਂ, ਤਜਰਬਾ ਤੁਹਾਨੂੰ ਆ। ਤੁਸੀਂ ਸਾਨੂੰ ਦੱਸ ਕੇ ਕੰਮ ਕਰਾਉਣਾ ਤੇ ਅਸੀਂ ਤੁਹਾਡੇ ਤੋਂ ਪੁੱਛ ਕੇ ਕੰਮ ਕਰਨਾ। ਯੂਨੀਅਨ ਦੇ ਵਿੱਚ ਪ੍ਰਧਾਨ ਪਹਿਲਾਂ ਵੀ ਬਣਦੇ ਆ ਰਹੇ ਆ, ਪਰ ਇਸ ਵਾਰ ਤੁਹਾਨੂੰ ਆਪਦੇ ਆਪ ਨੂੰ ਦਿਖੂਗਾ ਵੀ ਹਾਂ ਯਾਰ, ਪ੍ਰਧਾਨ ਬਣੇ ਸੀ ਤੇ ਸਾਡੇ ਵਰਗੇ ਹੀ ਨੇ। ਠੀਕ ਆ। ਦੂਜੀ ਗੱਲ ਬਈ, ਕੱਲ ਨੂੰ ਆਪਾਂ ਗੱਲਾ ਵੀ ਵੰਡਾਂਗੇ। ਸਾਰੇ ਜਿੰਨੇ ਭਰਾਵਾਂ ਦੇ ਕੋਈ ਗੇਟ ਪਾਸ ਰਹਿੰਦੇ ਆ ਜਾਂ ਕੋਈ ਜਮ੍ਹਾਂ ਕਰਾਉਣ ਵਾਲਾ ਜੋ ਵੀ ਕਾਗਜ਼ ਪੱਤਰ ਤੁਹਾਡਾ ਰਹਿੰਦਾ, ਜਮ੍ਹਾਂ ਕਰਾ ਦਿਓ। ਕੱਲ ਨੂੰ ਆਪਾਂ ਸਾਰੇ ਪੈਸੇ ਜਿਹੜੇ ਤੁਹਾਡੇ ਇੱਥੇ ਬੈਠ ਕੇ ਆਪਾਂ ਵੰਡਾਂਗੇ ਬਾਈ, ਸਾਰਿਆਂ ਦੇ ਗੱਲੇ ਵੰਡਾਂਗੇ। ਜੋ ਵੀ ਪੈਸਾ ਬਾਕੀ ਆ, ਸਾਰਿਆਂ ਨੂੰ ਪੈਸੇ ਕੱਲ ਨੂੰ ਮਿਲ ਜਾਣਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਮੈਂ
ਲੈ ਲੱਡੂ ਫੜਾ ਹੋਰ, ਕਿੱਥੇ ਨੇ? ਕਿੱਥੇ ਰੱਖਦੇ ਲੱਡੂ? ਲੈ ਕੇ ਭਾਈ।
ਮੈਂ ਕਿਹਾ ਬੈਠ ਹੀ ਇੱਥੇ ਯਾਰ ਤਾਂ ਨਾ।